ਤਾਂ ਇਹ ਜੋ ਸੀਸੀਟੀਵੀ ਸਾਹਮਣੇ ਆਈ ਹੈ, ਇਹ ਸੰਗਰੂਰ ਤੋਂ ਸਾਹਮਣੇ ਆਈ ਹੈ। ਸੰਗਰੂਰ ਦੀ ਦਸ਼ਮੇਸ਼ ਕਲੋਨੀ ਦੇ ਵਿੱਚ ਲੁੱਟ ਦੀ ਵਾਰਦਾਤ ਜਿਹੜੀ ਆ ਉਹ ਸੀਸੀਟੀਵੀ ਦੇ ਵਿੱਚ ਰਿਕਾਰਡ ਹੋਈ ਹੈ। ਇਹ ਲੁੱਟ ਦੀ ਵਾਰਦਾਤ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਦੋ ਲੁਟੇਰੇ ਬਾਈਕ ਸਵਾਰ ਬਾਈਕ ਤੇ ਆਉਂਦੇ ਨੇ ਤੇ ਇੱਕ ਬੇਬੇ ਦੀਆਂ ਬਾਲੀਆਂ ਕੰਨਾਂ ਦੇ ਵਿੱਚੋਂ ਖੋਹ ਕੇ ਚਲੇ ਜਾਂਦੇ ਨੇ। ਹਾਲਾਂਕਿ ਬੇਬੇ ਜਿਹੜੀ ਹੈ ਉੱਥੇ ਥੈਂ ਡਿੱਗ ਜਾਂਦੀ ਹੈ ਤੇ ਜਦੋਂ ਇਹ ਦੋਵੇਂ ਫਰਾਰ ਹੁੰਦੇ ਨੇ, ਬੇਬੇ ਹਾਲਾਂਕਿ ਹਾਕਾਂ ਵੀ ਮਾਰਦੀ ਹੈ ਲੋਕਾਂ ਨੂੰ, ਪਰ ਕੋਈ ਵੀ ਬਾਹਰ ਨਹੀਂ ਆਉਂਦਾ। ਤੇ ਜਿਹੜੀ ਸਾਰੀ ਸੀਸੀਟੀਵੀ ਹੈ ਇਹ ਰਿਕਾਰਡ ਹੋ ਚੁੱਕੀ ਹੈ। ਹਾਲਾਂਕਿ ਦਸ਼ਮੇਸ਼ ਕਲੋਨੀ ਦੱਸੀ ਜਾ ਰਹੀ ਹੈ, ਦਸ਼ਮੇਸ਼ ਕਲੋਨੀ ਦੀ ਰਹਿਣ ਵਾਲੀ ਇਹ ਔਰਤ ਹੈ, ਇਹ ਬੇਬੇ ਹੈ ਜੋ ਆਪਣੀ ਧੀ ਦੇ ਘਰ ਜਾ ਰਹੀ ਸੀ। ਧੀ ਵਿਆਹੀ ਹੋਈ ਹੈ, ਧੀ ਦੇ ਘਰ ਜਾ ਰਹੀ ਸੀ ਤਾਂ ਅਚਾਨਕ ਦੋ ਲੁਟੇਰੇ ਜਿਹੜੇ ਨੇ ਬੇਬੇ ਦੀਆਂ ਕੰਨਾਂ ਦੀਆਂ ਬਾਲੀਆਂ ਦੇਖ ਕੇ ਉੱਥੇ ਹੌਲੀ ਹੋ ਜਾਂਦੇ ਨੇ। ਤਾਂ ਇੱਕ ਲੁਟੇਰਾ ਜਿਹੜਾ ਹੈ ਉਹ ਬਾਈਕ ਤੋਂ ਉਤਰ ਕੇ ਬੇਬੇ ਦੀਆਂ ਬਾਲੀਆਂ ਖੋਹ ਕੇ ਬਾਈਕ ਸਵਾਰ ਦੇ ਨਾਲ ਫਰਾਰ ਹੋ ਜਾਂਦਾ ਹੈ। ਤੇ ਸਾਰੀ ਜਿਹੜੀ ਸੀਸੀਟੀਵੀ ਹੈ ਰਿਕਾਰਡ ਹੋਈ ਹੈ। ਹਾਲਾਂਕਿ ਜਦੋਂ ਬੇਬੇ ਨੂੰ ਝਟਕਾ ਲੱਗਦਾ ਹੈ, ਜਦੋਂ ਬਾਲੀਆਂ ਖੋਹੀਆਂ ਜਾਂਦੀਆਂ ਨੇ ਤਾਂ ਬੇਬੇ ਤੋਂ ਸੰਭਲ ਨਹੀਂ ਹੁੰਦਾ, ਤਾਂ ਉਹ ਥੈਂ ਡਿੱਗ ਜਾਂਦੀ ਹੈ। ਤੇ ਰਿਕਾਰਡਡ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਇਹ ਦੋ ਲੁਟੇਰੇ ਜਿਹੜੇ ਨੇ ਬਾਈਕ ਤੇ ਆਉਂਦੇ ਨੇ, ਬੇਬੇ ਨੂੰ ਦੇਖ ਕੇ ਪਹਿਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਅੱਗੇ ਉਹ ਮੋੜ ਕੱਟ ਕੇ ਲੈ ਕੇ ਆਉਂਦੇ ਨੇ, ਹਾਲਾਂਕਿ ਬੇਬੇ ਦੇ ਕੋਲੋਂ ਆਪਣੇ ਆਪ ਦੇ ਵਿੱਚ ਸੰਭਲਿਆ ਨਹੀਂ ਜਾਂਦਾ ਤਾਂ ਉਹ ਥੈਂ ਡਿੱਗ ਜਾਂਦੀ ਹੈ। ਤਾਂ ਇਹ ਦੋ ਲੁਟੇਰਿਆਂ ਦੀ ਜਿਹੜੀ ਆ ਉਹ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਜਿਹੜੀਆਂ ਘਟਨਾਵਾਂ ਨੇ ਇਹ ਪਹਿਲੀ ਵਾਰ ਅਜਿਹਾ ਨਹੀਂ ਹੋਈਆਂ, ਹਰ ਆਮ ਦਿਨ ਦੀ ਗੱਲ ਹੋ ਚੁੱਕੀ ਹੈ। ਆਏ ਦਿਨ ਕੋਈ ਨਾ ਕੋਈ ਲੁਟੇਰਾ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਜ਼ਰੂਰ ਦਿੰਦਾ ਹੈ। ਤੇ ਇਹ ਜਿਹੜੀ ਰਿਕਾਰਡਡ ਵੀਡੀਓ ਹੈ ਸੰਗਰੂਰ ਤੋਂ ਸਾਹਮਣੇ ਆਈ ਹੈ। ਸੰਗਰੂਰ ਦੀ ਦਸ਼ਮੇਸ਼ ਕਲੋਨੀ ਦੱਸੀ ਜਾ ਰਹੀ ਹੈ, ਜਿੱਥੇ ਦੋ ਲੁਟੇਰਿਆਂ ਦੇ ਵੱਲੋਂ ਇੱਕ ਬੇਬੇ ਦੀਆਂ ਬਾਲੀਆਂ ਖੋਹ ਕੇ ਫਰਾਰ ਹੋ ਗਏ ਨੇ। ਤਾਂ ਇਹ ਜੋ ਸੀਸੀਟੀਵੀ ਸਾਹਮਣੇ ਆਈ ਹੈ, ਇਹ ਸੰਗਰੂਰ ਤੋਂ ਸਾਹਮਣੇ ਆਈ ਹੈ। ਸੰਗਰੂਰ ਦੀ ਦਸ਼ਮੇਸ਼ ਕਲੋਨੀ ਦੇ ਵਿੱਚ ਲੁੱਟ ਦੀ ਵਾਰਦਾਤ ਜਿਹੜੀ ਆ ਉਹ ਸੀਸੀਟੀਵੀ ਦੇ ਵਿੱਚ ਰਿਕਾਰਡ ਹੋਈ ਹੈ। ਇਹ ਲੁੱਟ ਦੀ ਵਾਰਦਾਤ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਦੋ ਲੁਟੇਰੇ ਬਾਈਕ ਸਵਾਰ ਬਾਈਕ ਤੇ ਆਉਂਦੇ ਨੇ ਤੇ ਇੱਕ ਬੇਬੇ ਦੀਆਂ ਬਾਲੀਆਂ ਕੰਨਾਂ ਦੇ ਵਿੱਚੋਂ ਖੋਹ ਕੇ ਚਲੇ ਜਾਂਦੇ ਨੇ। ਹਾਲਾਂਕਿ ਬੇਬੇ ਜਿਹੜੀ ਹੈ ਉੱਥੇ ਥੈਂ ਡਿੱਗ ਜਾਂਦੀ ਹੈ ਤੇ ਜਦੋਂ ਇਹ ਦੋਵੇਂ ਫਰਾਰ ਹੁੰਦੇ ਨੇ, ਬੇਬੇ ਹਾਲਾਂਕਿ ਹਾਕਾਂ ਵੀ ਮਾਰਦੀ ਹੈ ਲੋਕਾਂ ਨੂੰ, ਪਰ ਕੋਈ ਵੀ ਬਾਹਰ ਨਹੀਂ ਆਉਂਦਾ। ਤੇ ਜਿਹੜੀ ਸਾਰੀ ਸੀਸੀਟੀਵੀ ਹੈ ਇਹ ਰਿਕਾਰਡ ਹੋ ਚੁੱਕੀ ਹੈ। ਹਾਲਾਂਕਿ ਦਸ਼ਮੇਸ਼ ਕਲੋਨੀ ਦੱਸੀ ਜਾ ਰਹੀ ਹੈ, ਦਸ਼ਮੇਸ਼ ਕਲੋਨੀ ਦੀ ਰਹਿਣ ਵਾਲੀ ਇਹ ਔਰਤ ਹੈ, ਇਹ ਬੇਬੇ ਹੈ ਜੋ ਆਪਣੀ ਧੀ ਦੇ ਘਰ ਜਾ ਰਹੀ ਸੀ। ਧੀ ਵਿਆਹੀ ਹੋਈ ਹੈ, ਧੀ ਦੇ ਘਰ ਜਾ ਰਹੀ ਸੀ ਤਾਂ ਅਚਾਨਕ ਦੋ ਲੁਟੇਰੇ ਜਿਹੜੇ ਨੇ ਬੇਬੇ ਦੀਆਂ ਕੰਨਾਂ ਦੀਆਂ ਬਾਲੀਆਂ ਦੇਖ ਕੇ ਉੱਥੇ ਹੌਲੀ ਹੋ ਜਾਂਦੇ ਨੇ। ਤਾਂ ਇੱਕ ਲੁਟੇਰਾ ਜਿਹੜਾ ਹੈ ਉਹ ਬਾਈਕ ਤੋਂ ਉਤਰ ਕੇ ਬੇਬੇ ਦੀਆਂ ਬਾਲੀਆਂ ਖੋਹ ਕੇ ਬਾਈਕ ਸਵਾਰ ਦੇ ਨਾਲ ਫਰਾਰ ਹੋ ਜਾਂਦਾ ਹੈ ਤੇ ਸਾਰੀ ਜਿਹੜੀ ਸੀਸੀਟੀਵੀ ਹੈ ਰਿਕਾਰਡ ਹੋਈ ਹੈ। ਹਾਲਾਂਕਿ ਜਦੋਂ ਉਹ ਬੇਬੇ ਨੂੰ ਝਟਕਾ ਲੱਗਦਾ ਹੈ, ਜਦੋਂ ਬਾਲੀਆਂ ਖੋਈਆਂ ਜਾਂਦੀਆਂ ਨੇ, ਤਾਂ ਬੇਬੇ ਤੋਂ ਸੰਭਲ ਨਹੀਂ ਹੁੰਦਾ, ਤਾਂ ਉਹ ਥੈਂ ਡਿੱਗ ਜਾਂਦੀ ਹੈ। ਤੇ ਰਿਕਾਰਡਡ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਇਹ ਦੋ ਲੁਟੇਰੇ ਜਿਹੜੇ ਨੇ ਬਾਈਕ ਤੇ ਆਉਂਦੇ ਨੇ, ਬੇਬੇ ਨੂੰ ਦੇਖ ਕੇ ਪਹਿਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਅੱਗੇ ਉਹ ਮੋੜ ਕੱਟ ਕੇ ਲੈ ਕੇ ਆਉਂਦੇ ਨੇ, ਹਾਲਾਂਕਿ ਬੇਬੇ ਦੇ ਕੋਲੋਂ ਆਪਣੇ ਆਪ ਦੇ ਵਿੱਚ ਸੰਭਲਿਆ ਨਹੀਂ ਜਾਂਦਾ, ਤਾਂ ਉਹ ਥੈਂ ਡਿੱਗ ਜਾਂਦੀ ਹੈ। ਤਾਂ ਇਹ ਦੋ ਲੁਟੇਰਿਆਂ ਦੀ ਜਿਹੜੀ ਆ ਉਹ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਜਿਹੜੀਆਂ ਘਟਨਾਵਾਂ ਨੇ, ਇਹ ਪਹਿਲੀ ਵਾਰ ਅਜਿਹਾ ਨਹੀਂ ਹੋਈਆਂ, ਹਰ ਆਮ ਦਿਨ ਦੀ ਗੱਲ ਹੋ ਚੁੱਕੀ ਹੈ। ਆਏ ਦਿਨ ਕੋਈ ਨਾ ਕੋਈ ਲੁਟੇਰਾ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਜ਼ਰੂਰ ਦਿੰਦਾ ਹੈ। ਤੇ ਇਹ ਜਿਹੜੀ ਰਿਕਾਰਡਡ ਵੀਡੀਓ ਹੈ ਸੰਗਰੂਰ ਤੋਂ ਸਾਹਮਣੇ ਆਈ ਹੈ। ਸੰਗਰੂਰ ਦੀ ਦਸ਼ਮੇਸ਼ ਕਲੋਨੀ ਦੱਸੀ ਜਾ ਰਹੀ ਹੈ, ਜਿੱਥੇ ਦੋ ਲੁਟੇਰਿਆਂ ਦੇ ਵੱਲੋਂ ਇੱਕ ਬੇਬੇ ਦੀਆਂ ਬਾਲੀਆਂ ਖੋਹ ਕੇ ਫਰਾਰ ਹੋ ਗਏ ਨੇ।